ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਹੱਕ ਲਵਾਂਗੇ, ਇੱਥੇ ਸਾਡੇ ਹੱਕ ਇੱਥੇ ਰੱਖ।
ਕੇਂਦਰ ਸਰਕਾਰ ਵੱਲੋਂ ਪਾਸ ਕੀਤੇ ਖੇਤੀ ਕਾਨੂੰਨਾਂ ਖਿਲਾਫ ਜਿੱਥੇ ਕਿਸਾਨਾਂ ਦਾ ਸੰਘਰਸ਼ ਲਗਾਤਾਰ ਜਾਰੀ ਹੈ, ਉੱਥੇ ਹੀ ਹੁਣ ਕਿਸਾਨ ਪਰਿਵਾਰਾਂ ਦੇ ਖੁਸ਼ੀ ਸਮਾਗਮ 'ਚ ਵੀ ਇਸ ਸੰਘਰਸ਼ ਦਾ ਰੰਗ ਨਜ਼ਰ ਆਉਣ ਲੱਗਾ ਹੈ। ਅਜਿਹਾ ਹੀ ਇੱਕ ਅਨੋਖਾ ਨਜ਼ਾਰਾ ਪਿੰਡ ਆਸਾ ਬੁੱਟਰ ਵਿਖੇ ਦੇਖਣ ਨੂੰ ਮਿਲਿਆ ਹੈ। ਇੱਥੇ ਕਿਸਾਨ ਦੇ ਪੁੱਤ ਦੇ ਵਿਆਹ 'ਚ ਕੇਂਦਰ ਨੂੰ ਨਸੀਹਤਾਂ ਦਿੰਦੇ ਕਿਸਾਨ ਸੰਘਰਸ਼ ਨਾਲ ਸੰਬੰਧਿਤ ਗੀਤਾਂ ਤੇ ਕਿਸਾਨ ਵੀਰ ਤੇ ਭੈਣਾਂ ਨੱਚਦੀਆਂ ਹੋਈਆਂ ਦਿਖਾਈ ਦਿੱਤੀਆਂ ਨੇ। ਵਿਆਹ ਦੀ ਜਾਗੋ ਤੇ ਪ੍ਰੋਗਰਾਮ 'ਚ ਸਿਰ ਤੇ ਜਾਗੋ ਦੇ ਨਾਲ-ਨਾਲ ਹੱਥਾਂ 'ਚ ਕਿਸਾਨੀ ਝੰਡੇ ਚੁੱਕੇ ਗਏ ਨੇ ਅਤੇ ਧੜਕ ਭੜਕ ਵਾਲੇ ਗੀਤਾਂ ਦੀ ਥਾਂ ਕੇਂਦਰ ਲਲਕਾਰਦੇ ਗੀਤ ਡੀਜੇ ਤੇ ਵਜਾਏ ਗਏ ਨੇ। ਤੇ ਇਸ ਮੌਕੇ 'ਪੇਚਾ ਪੈ ਗਿਆ ਸੈਂਟਰ ਨਾਲ' ਗੀਤ ਤੇ ਪਰਿਵਾਰਕ ਮੈਂਬਰ ਖੂਬ ਨੱਚੇ ਨੇ। ਪਰਿਵਾਰਕ ਮੈਂਬਰਾਂ ਦੇ ਚਿਹਰਿਆਂ ਤੇ ਖੁਸ਼ੀ ਸਾਫ਼ ਝਲਕਦੀ ਹੋਈ ਦਿਖਾਈ ਦਿੱਤੀ ਹੈ ਤੇ ਨਾਲ ਹੀ ਕਿਸਾਨ ਵੀਰ ਨੂੰ ਕਿਸਾਨੀ ਸੰਘਰਸ਼ ਤੇ ਡਟੇ ਰਹਿਣ ਦੀ ਗੱਲ ਅਤੇ ਕੇਂਦਰ ਖਿਲਾਫ ਨਾਅਰੇਬਾਜ਼ੀ ਕੀਤੀ ਹੈ। ਵਿਆਹ ਸਮਾਰੋਹ 'ਚ ਪਹੁੰਚੇ ਕਿਸਾਨ ਆਗੂ ਮੁਤਾਬਿਕ ਹੁਣ ਕਿਸਾਨਾਂ ਦੇ ਖੁਸ਼ੀ ਸਮਾਗਮਾਂ 'ਚ ਵੀ ਕਿਸਾਨ ਸੰਘਰਸ਼ ਦੀ ਲਹਿਰ ਦਿਖਾਈ ਦੇਵੇਗੀ। ਜ਼ਿਕਰਯੋਗ ਹੈ ਕਿ ਦੇਸ਼ ਦਾ ਅੰਨਦਾਤਾ ਲੱਖਾਂ ਦੀ ਗਿਣਤੀ 'ਚ ਖੇਤੀ ਕਾਨੂੰਨਾਂ ਖਿਲਾਫ ਦਿੱਲੀ ਦਾ ਘਿਰਾਓ ਕਰਕੇ ਬੈਠਾ ਹੈ, ਜਿਸ 'ਚ ਬੱਚੇ, ਨੌਜਵਾਨ, ਬਜ਼ੁਰਗ ਅਤੇ ਹਰੇਕ ਵਰਗ ਕਿਸਾਨ ਅੰਦੋਲਨ 'ਚ ਸ਼ਾਮਿਲ ਹੈ। ਕਿਸਾਨਾਂ ਵੱਲੋਂ ਖੇਤੀ ਕਾਨੂੰਨ ਰੱਦ ਕਰਵਾਉਣ ਕੇ ਦਿੱਲੀ ਤੋਂ ਵਾਪਸੀ ਦੀ ਗੱਲ ਕਹੀ ਜਾ ਰਹੀ ਹੈ।
ਦੇਖੋ, ਇਹ ਜਿਹੜਾ ਅੱਜ ਇੱਕ ਬੜਾ ਖੁਸ਼ੀਆਂ ਭਰਿਆ ਮਾਹੌਲ ਆ ਜਿਹੜਾ ਵਿਆਹ ਦਾ ਹੈਗਾ, ਇਸ ਖੁਸ਼ੀਆਂ ਭਰੇ ਮਾਹੌਲ ਦੇ ਵਿੱਚ ਜਦੋਂ ਸਾਡੇ ਬੱਚਿਆਂ ਦਾ ਵਿਆਹ ਹੁੰਦਾ, ਬੜਾ ਖੁਸ਼ੀਆਂ ਭਰਿਆ ਮਾਹੌਲ ਹੁੰਦਾ ਹੈ। ਪਰ ਜਿਹੜੇ ਸਾਡੇ ਤੇ ਮੋਦੀ ਸਾਹਿਬ ਨੇ ਕਾਲੇ ਕਾਨੂੰਨ ਲੈ ਕੇ ਆਇਆ ਹੈ, ਇਹਦਾ ਅੰਦੋਲਨ ਅਸੀਂ ਜਿਸ ਦਿਨ ਤੋਂ ਲੈ ਕੇ ਉਸ ਦਿਨ ਤੋਂ ਸਾਡਾ ਅੰਦੋਲਨ ਜਾਰੀ ਹੈ। ਇਸ ਅੰਦੋਲਨ ਤੇ ਚੱਲਦਿਆਂ ਹੀ ਕਿਸਾਨ ਨੇ ਆਪਦੀ ਫਸਲ ਇਕੱਠੀ ਕੀਤੀ, ਕਿਸਾਨ ਨੇ ਇਸ ਅੰਦੋਲਨ ਦੇ ਚੱਲਦਿਆਂ ਹੀ ਆਪਦੀ ਫਸਲ ਦੀ ਬਿਜਾਈ ਕੀਤੀ, ਨਵੀਂ ਦੀ, ਹਾੜ੍ਹੀ ਦੀ, ਜਿਵੇਂ ਕਿ ਕਣਕ ਦੀ। ਔਰ ਇਸ ਅੰਦੋਲਨ ਦੇ ਵਿੱਚ ਚੱਲਦਿਆਂ ਹੀ ਜਿਹੜੇ ਕਿਸਾਨ ਪਰਿਵਾਰ ਹੈਗੇ ਆ, ਜਿਨ੍ਹਾਂ ਦਾ ਕਿ ਅੱਜ ਕੱਲ੍ਹ ਸਮਾਂ ਹੁੰਦਾ ਸਾਡੇ ਬੱਚਿਆਂ ਦਾ ਵਿਆਹ ਸ਼ਾਦੀ ਕਰਨ ਦਾ, ਇਸ ਅੰਦੋਲਨ ਦੇ ਵਿੱਚ ਚੱਲਦਿਆਂ ਹੀ ਅਸੀਂ ਆਪਦੇ ਬੱਚਿਆਂ ਦੇ ਵਿਆਹ ਕਰ ਰਹੇ ਹਾਂ ਔਰ ਨਾਲ ਬੱਚਿਆਂ ਦੇ ਵਿਆਹਾਂ ਦੇ ਵਿੱਚ ਅਸੀਂ ਇਹ ਅੰਦੋਲਨ ਆਪਦਾ ਜਾਰੀ ਰੱਖ ਰਹੇ ਹਾਂ। ਔਰ ਜੋ ਮੋਦੀ ਸਾਹਿਬ ਨੂੰ, ਮੋਦੀ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਜੋ ਅੰਦੋਲਨ ਅਸੀਂ ਚੱਲ ਰਿਹਾ ਸਾਡਾ ਦਿੱਲੀ ਦੇ ਵਿੱਚ ਚੱਲ ਰਿਹਾ, ਉਹ ਸਾਡੇ ਘਰਾਂ ਦੇ ਵਿੱਚ ਵਿਆਹ ਸਮਾਗਮਾਂ ਦੇ ਵਿੱਚ ਵੀ ਉਹ ਅੰਦੋਲਨ ਚੱਲ ਰਿਹਾ। ਇਹ ਅੰਦੋਲਨ ਸਾਡਾ ਓਨਾ ਚਿਰ ਜਾਰੀ ਰਹੂਗਾ ਜਿੰਨਾ ਚਿਰ ਸਾਡੇ ਕਾਲੇ ਕਾਨੂੰਨ ਵਾਪਸ ਨਹੀਂ ਲੈਂਦੇ, ਸਾਡੇ ਹੱਕ ਸਾਨੂੰ ਨਹੀਂ ਦਿੰਦੇਗੇ, ਓਨਾ ਚਿਰ।